ਸੱਤ ਸੌ ਕਿਲੋਮੀਟਰ ਕੱਸੀਆਂ ਤੇ ਨਵੇਂ ਖਾਲ ਪਾ ਕੇ ਨਹਿਰੀ ਪਾਣੀ ਆਪਾਂ ਪਿੰਡਾਂ ਤੱਕ ਪਹੁੰਚਾਤਾ ਜੀ। ਲਗਭਗ ਛੇ ਹਜ਼ਾਰ ਕਰੋੜ ਰੁਪਈਆ ਆਰਡੀਐਫ ਦਾ, ਰੂਰਲ ਡਿਵੈਲਪਮੈਂਟ ਫੰਡ ਦਾ ਰੋਕੀ ਬੈਠੇ ਆ, ਉਹ ਅੱਜ ਜਾਰੀ ਕਰ ਦੇਣ। ਇੱਕ ਸੜਕ ਪੰਜਾਬ ਦੇ ਵਿੱਚ ਤੁਸੀਂ ਟੋਆ ਦਿਖਾ ਦਿਓ, ਇੱਕ ਸਿੰਗਲ ਸੜਕ ਚ ਪੰਜਾਬ ਦੀ ਚ। ਆ ਵੀ ਆਪਦੇ ਕੋਲੋਂ ਲਾ ਰਹੇ ਹਾਂ ਅਸੀਂ, ਕੋਈ ਗੱਲ ਨਹੀਂ, ਕਰ ਲਾਂਗੇ, ਠੀਕ ਕਰ ਲਾਂਗੇ। ਉਹਨਾਂ ਤੇ ਕਿੰਨਾ ਚਿਰ ਰਵਾਂਗੇ ਫਿਰ? ਉਹ ਲਿਖਿਆ ਨਹੀਂ ਹੁੰਦਾ ਟਰਾਲੀ ਤੇ, ਨਿੱਤ ਨਿੱਤ ਮੰਗ ਮਿਲਣੀ ਮਿਲਣੀ ਆਪਣੀ ਬਣਾ ਲੈ ਮਿੱਤਰਾ। ਟਰਾਲੀ ਆਪਣੀ ਬਣਾਉਣੀ ਪੈਣੀ ਆਪਾਂ ਤੁਹਾਨੂੰ। ਸੜਕਾਂ ਇਹੋ ਜਿਹੀਆਂ ਹੋਣਗੀਆਂ, ਪਿੰਡ ਦੀ ਪੰਚਾਇਤ ਐਨਓਸੀ ਦੇਊਗੀ ਵੀ ਹਾਂ ਇਹ ਸੜਕ ਸਾਡੇ ਸਾਹਮਣੇ ਬਣੀ ਹੈ ਤੇ ਠੀਕ ਬਣੀ ਹੈ, ਤਾਂ ਉਹ ਸੜਕ ਉਹਦਾ ਠੇਕੇਦਾਰ ਦੇ ਪੈਸੇ ਦੇਵਾਂਗੇ ਅਸੀਂ, ਨਹੀਂ ਪੈਸੇ ਨਹੀਂ ਦੇਣੇ ਅਸੀਂ ਉਹਨਾਂ ਨੂੰ, ਪੈਸਾ ਤਾਂ ਤੁਹਾਡਾ ਜੀ ਉਹ। ਗੁਰੂ ਸਾਹਿਬ ਦੀ ਸਵਾਰੀ ਜਦੋਂ ਆਪਾਂ ਲੈ ਕੇ ਜਾਂਦੇ ਹਾਂ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ, ਘਰੇ ਲੈ ਕੇ ਜਾਂਦੇ ਹਾਂ, ਜਿਹੜੀ ਪਾਲਕੀ ਵਾਲੀ ਗੱਡੀ ਹੈ ਉਹ ਤੇ ਟੈਕਸ ਲੱਗਦਾ ਸੀ ਉਹ ਗੱਡੀ ਤੇ। ਉਹ ਕਹਿੰਦੇ ਜੀ ਪਾਲਕੀ ਵਾਲੀ ਗੱਡੀ ਤੇ ਟੈਕਸ ਮਾਫ ਕਰ। ਮੈਂ ਅਫਸਰਾਂ ਨੂੰ ਬੁਲਾਇਆ, ਕਹਿੰਦੇ ਹਾਂਜੀ ਕਰ ਤਾਂ ਸਕਦੇ ਹਾਂ, ਬਸ ਇਹ ਹੈ ਜੀ ਕਮਰਸ਼ੀਅਲੀ ਨਾ ਯੂਜ਼ ਕਰਨ, ਬਾਅਦ ਚ ਇਹਨੂੰ ਵਪਾਰਕ ਤੌਰ ਤੇ ਇਸਤੇਮਾਲ ਨਾ ਕਰਨ। ਉਹ ਮੈਂ ਕਿਹਾ ਤੁਹਾਨੂੰ ਪਤਾ ਹੀ ਨਹੀਂ ਯਾਰ, ਜਿਹੜੀ ਗੱਡੀ 'ਚ ਗੁਰੂ ਸਾਹਿਬ ਦੇ ਚਰਨ ਪੈ ਜਾਣ ਉਹਦੇ 'ਚ ਤਾਂ ਅਸੀਂ ਜੁੱਤੀ ਲਾਹ ਕੇ ਚੜ੍ਹਦੇ ਹਾਂ ਯਾਰ, ਹੁਣ ਤਾਂ ਅਸੀਂ ਰੋਜ਼ ਧੋਨੇ ਹਾਂ, ਉਹ ਉਹ 'ਚ ਅਸੀਂ ਕਿਹੜੀਆਂ ਬੋਰੀਆਂ ਲੱਦ ਲਾਂਗੇ ਯਾਰ। ਕੱਲਾ ਇਹ ਨਹੀਂ, ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਜੇ ਕੋਈ ਗੱਡੀ ਉਹਨੂੰ ਲੈ ਕੇ ਜਾਂਦੀ ਹੈ, ਪਾਲਕੀ ਵਾਲੀ ਗੱਡੀ ਆਪਾਂ ਜ਼ਿਆਦਾ ਲੈ ਕੇ ਜਾਂਦੇ, ਉਹਦੇ ਸਾਰੇ ਜਿਹੜੇ ਟੈਕਸ ਨੇ ਉਹ ਮਾਫ ਕਰਤੇ। ਕਿੰਨੇ ਕਿੰਨੇ ਸੀ ਟੈਕਸ? ਗਿਆਰਾਂ ਲੱਖ ਰੁਪਈਏ। ਗਿਆਰਾਂ ਲੱਖ ਰੁਪਈਆ ਕੀ ਹੈ ਦੱਸੋ ਜੀ? ਆਹ ਕੰਮ ਨਹੀਂ ਹੋਇਆ ਜੀ ਇਹਨਾਂ ਤੋਂ। ਯੰਗ ਕੁੜੀਆਂ ਆਈਆਂ, ਉਹ ਕਹਿੰਦੀਆਂ ਜੀ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਹਾਂ, ਅੱਗ ਬੁਝਾਊ ਜਿਹੜਾ ਡਿਪਾਰਟਮੈਂਟ ਹੈ। ਕਹਿੰਦੀਆਂ ਜੀ ਅਸੀਂ ਲਿਖਤੀ ਟੈਸਟ ਪਾਸ ਕਰ ਲੈਂਦੇ ਹਾਂ, ਪਰ ਸਾਥੋਂ ਦੂਜਾ ਟੈਸਟ ਨਹੀਂ ਪਾਸ ਹੁੰਦਾ ਜਿਹੜਾ ਫਿਜ਼ੀਕਲ ਹੈ। ਮੈਂ ਕਿਹਾ ਵੀ ਕਿਉਂ ਨਹੀਂ ਹੁੰਦਾ? ਰੋਣ ਲੱਗ ਗਏ। ਕੀ ਗੱਲ ਹੋ ਗਈ ਦੱਸੋ? ਕਹਿੰਦੀਆਂ ਜੀ ਪਤਾ ਨਹੀਂ ਕਿਵੇਂ ਰੂਲ ਬਣਾਏ ਹੋਏ ਨੇ, ਸੱਠ ਕਿਲੋ ਦੀ ਬੋਰੀ ਚੱਕ ਕੇ ਇੱਕ ਕਿਲੋਮੀਟਰ ਤੱਕ ਮੁੰਡੇ ਨੇ ਵੀ ਭੱਜਣਾ, ਸੱਠ ਕਿਲੋ ਦੀ ਬੋਰੀ ਚੱਕ ਕੇ ਕੁੜੀ ਨੇ ਵੀ ਭੱਜਣਾ। ਮੈਂ ਅਫਸਰ ਬੁਲਾਏ, ਕਹਿੰਦੇ ਹਾਂਜੀ। ਮੈਂ ਕਿਹਾ ਵੀ ਇਹ ਕੀ ਰੂਲ ਨੇ? ਬੌਸ ਜੀ ਕਹਿੰਦਾ ਕਿਸੇ ਨੇ ਦੇਖੇ ਹੀ ਨਹੀਂ ਜੀ। ਮੈਂ ਕਹਿੰਦਾ ਠੀਕ ਕਰੋ। ਚਾਲੀ ਕਿਲੋ ਉਹਦਾ ਭਾਰ ਕੀਤਾ, ਪਲੱਸ ਉਹਨਾਂ ਵਾਸਤੇ ਰੂਲ ਜਿਹੜੇ ਉਹ ਜਿਹੜੇ ਸੌਖੇ ਕੀਤੇ। ਪੰਜਾਬ ਪਹਿਲੀ ਸਟੇਟ ਹੋਊਗੀ ਜੀ ਜਿਹਦੇ ਵਿੱਚ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਹੋਣਗੀਆਂ। ਵੱਡੇ ਵੱਡੇ ਟਾਟਾ ਇੰਡਸਟਰੀ ਆ ਰਹੀ ਹੈ, ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ, ਲੁਧਿਆਣੇ ਲਾ ਰਹੇ ਨੇ ਜੀ, ਲੱਖਾਂ ਲੋਕਾਂ ਨੂੰ ਕੰਮ ਮਿਲੂਗਾ ਜੀ। ਗ੍ਰਾਸਿਮ ਪੇਂਟਸ, ਸਨਾਤਨ ਟੈਕਸਟਾਈਲ, ਦੋ ਜਰਮਨੀ ਦੀਆਂ ਕੰਪਨੀਆਂ ਆਈਆਂ ਨੇ, ਬਰਵੀਓ ਤੇ ਫਰੈਡਨਬਰਗ। ਫਰੈਡਨਬਰਗ ਬੀ ਐਮ ਡਬਲਯੂ ਦੇ ਸੈਂਸਰ ਬਣਾਉਂਦੀ ਹੈ, ਮੋਰਿੰਡੇ ਕੋਲੇ ਹੈ। ਬਰਵੀਓ ਲਹਿਰੇ ਗਾਗੇ ਕੋਲੇ ਹੈ। ਆਲੇ ਦੁਆਲੇ ਦੇ ਤੀਹ ਚਾਲੀ ਹਜ਼ਾਰ ਪਿੰਡਾਂ ਦੀ ਜਿਹੜੀ ਹੈ ਪਰਾਲੀ ਨਹੀਂ ਫੂਕਣ ਦਿੰਦੇ, ਉਹ ਗੈਸ ਬਣਾਉਂਦੇ ਉਹਦੇ ਨਾਲ। ਇੰਡੀਅਨ ਆਇਲ ਨਾਲ ਉਹਨਾਂ ਦਾ ਸਮਝੌਤਾ ਕਰਾਇਆ ਹੋਇਆ। ਕੋਈ ਪੀਸੀਐਸ ਦੀ ਤਿਆਰੀ ਕਰ ਰਿਹਾ, ਕੋਈ ਯੂਪੀਐਸ ਦੀ ਤਿਆਰੀ ਕਰ ਰਿਹਾ, ਕੋਈ ਕੋਈ ਕਹਿੰਦਾ ਮੈਂ ਮੈਂ ਪਟਵਾਰੀ ਦਾ ਪੇਪਰ ਦੀ ਤਿਆਰੀ ਕਰਦਾ। ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ, ਉੱਥੇ ਸਿਲੇਬਸ ਦੀਆਂ ਕਿਤਾਬਾਂ ਵੀ ਨੇ, ਉੱਥੇ ਧਾਰਮਿਕ ਕਿਤਾਬਾਂ ਵੀ ਨੇ, ਉੱਥੇ ਹਿਸਟਰੀ ਦੀਆਂ ਕਿਤਾਬਾਂ ਵੀ ਨੇ। ਜਾਓ, ਜਾ ਕੇ ਬਹਿ ਕੇ ਪੜ੍ਹੋ, ਆਪਣਾ ਇਤਿਹਾਸ ਪੜ੍ਹੋ, ਕੁਰਬਾਨੀਆਂ ਪੜ੍ਹੋ ਆਪਣੀ। ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਬੇਟਾ ਆ ਤੁਹਾਡੇ ਸਾਹਮਣੇ ਖੜਾ ਹੈ। ਪਚਵੰਜਾ ਹਜ਼ਾਰ। ਬਹੁਤ ਸਾਰੀਆਂ ਨੌਕਰੀਆਂ ਤੁਹਾਡੇ ਪਿੰਡਾਂ 'ਚ ਮਿਲੀਆਂ ਹੋਣੀਆਂ, ਤੁਹਾਡੇ ਪਿੰਡਾਂ 'ਚ ਵੀ ਕੋਈ ਨਾ ਕੋਈ ਨੌਕਰੀ ਮਿਲੀ ਹੋਣੀ ਕਿਸੇ ਦੇ ਪੁੱਤ ਨੂੰ, ਕਿਸੇ ਦੇ ਭਤੀਜੇ ਨੂੰ, ਕਿਸੇ ਦੀ ਬੇਟੀ ਨੂੰ। ਕੋਈ ਹੱਥ ਖੜਾ ਕਰਕੇ ਕਹਿ ਦੇ ਪੰਜਾਬ 'ਚੋਂ ਕਿ ਇੱਕ ਰੁਪਈਆ ਲੱਗਿਆ ਹੋਵੇ ਜੀ ਤੁਹਾਡੇ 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 ਮਿਲੀ ਨੌਕਰੀ, ਤਿੰਨ ਨੌਕਰੀਆਂ ਮਿਲੀ ਘਰ 'ਚ, ਕੋਈ ਇੱਕ ਰੁਪਈਆ ਤਾਂ ਨਹੀਂ ਲੱਗਿਆ, ਕੋਈ ਸਿਫਾਰਿਸ਼ ਕਿਸੇ ਦੀ ਲਾਉਣੀ ਪਈ, ਤਿੰਨ ਤਿੰਨ ਨੌਕਰੀਆਂ ਇੱਕ ਘਰ 'ਚ ਮਿਲੀਆਂ ਨੇ। ਇਦੋਂ ਪਹਿਲਾਂ ਕਦੇ ਸੋਚਿਆ ਸੀ ਏਦਾਂ? ਇਦੋਂ ਪਹਿਲਾਂ ਤਾਂ ਕਦੇ ਸੋਚ ਹੀ ਨਹੀਂ ਸਕਦੇ ਸੀ ਵੀ ਸਾਡੇ ਸਰਕਾਰੀ ਨੌਕਰੀ ਤਾਂ ਬਿਲਕੁਲ ਹੀ ਨਹੀਂ ਸੋਚ ਸਕਦੇ ਸੀ, ਉਹਦਾ ਸੁਪਨਾ ਹੀ ਹੋ ਗਈ ਸੀ। ਮਤਲਬ ਪੰਜਾਬ ਦੇ ਵਿੱਚ ਆਉਣ ਸਾਰ ਸਭ ਤੋਂ ਪਹਿਲਾਂ ਅਸੀਂ ਕੰਮ ਕੀਤਾ ਐਮਐਲਏ ਦੀਆਂ ਪੈਨਸ਼ਨਾਂ। ਇੱਕ ਵਾਰੀ ਤੁਸੀਂ ਐਮਐਲਏ ਬਣ ਗਏ, ਪਹਿਲੀ ਵਾਰ ਤੁਹਾਨੂੰ ਪਚੱਤਰ ਹਜ਼ਾਰ ਰੁਪਇਆ ਪੈਨਸ਼ਨ ਮਿਲੂਗੀ ਜੀ ਮਹੀਨੇ ਦੀ। ਜੇ ਦੂਜੀ ਵਾਰੀ ਬਣ ਗਏ, ਸੱਠ ਹਜ਼ਾਰ ਰੁਪਇਆ ਚ ਹੋਰ ਵਧਾ ਲਓ ਜੀ। ਤੀਜੀ ਵਾਰੀ ਬਣ ਗਏ, ਸੱਠ ਹੋਰ ਵਧਾਈ ਚੱਲੋ ਜੀ। ਕਈ ਜਣੇ ਏਦਾਂ ਦੇ ਸੀਗੇ, ਪੰਜ ਪੰਜ ਵਾਰੀ ਬਣ ਗਏ, ਛੇਵੀਂ ਵਾਰੀ ਪਾਰਟੀ ਨੇ ਟਿਕਟ ਨਹੀਂ ਦਿੱਤੀ ਜਾਂ ਫਿਰ ਹਾਰ ਗਏ। ਪਰ ਲਾਓ ਪਚੱਤਰ ਪਲੱਸ ਚਾਰ, ਦੋ ਲੱਖ ਚਾਲੀ ਹਜ਼ਾਰ ਤੇ ਪਚੱਤਰ ਲਾ ਲਓ ਜੀ, ਮਤਲਬ ਸਵਾ ਤਿੰਨ ਲੱਖ ਪੈਨਸ਼ਨ ਮਿਲੂਗੀ ਜੀ ਇਕੱਲੀ। ਕਈ ਸੱਤ ਸੱਤ ਵਾਲੇ ਵੀ ਸੀਗੇ, ਕਈਆਂ ਨੂੰ ਹਾਰਨ 'ਚ ਫਾਇਦਾ ਸੀ ਕਿਉਂਕਿ ਤਨਖਾਹ ਘੱਟ ਹੈ, ਜੇ ਤਨਖਾਹ ਰਹੂਗੀ ਓਨਾ ਚਿਰ ਪੈਨਸ਼ਨ ਨਹੀਂ ਮਿਲਦੀ ਨਾ, ਜੇ ਹਾਰ ਜਾਓ ਵੱਧ ਮਿਲਦੇ। ਸਭ ਤੋਂ ਪਹਿਲਾਂ ਤਾਂ ਉਹ ਬੰਦ ਕੀਤੀ ਕਿ ਭਾਈ ਇੰਨਿਆਂ 'ਚ ਤਾਂ ਪਤਾ ਨਹੀਂ ਕਿੰਨੇ ਮੁੰਡੇ ਕੰਮ ਕਰਨ ਨੂੰ ਤਿਆਰ ਨੇ, ਕਿੰਨੇ ਮੁੰਡੇ ਕੁੜੀਆਂ ਨੂੰ ਤਨਖਾਹ ਹੋ ਜੂਗੀ। ਇੱਕ ਵਾਰੀ ਲੈਣੀ ਹੈ, ਮੈਂ ਕਿਹਾ ਲਓ, ਨਹੀਂ ਮੈਂ ਇੱਕ ਤੇ ਵੀ ਕਾਟਾ ਫੇਰਨ ਲੱਗਿਆ।
ਕਿਉਂਕਿ ਜਦੋਂ ਵੋਟਾਂ ਮੰਗਣ ਆਉਂਦੇ ਉਦੋਂ ਕਹਿੰਦੇ ਰਾਜ ਨਹੀਂ ਸੇਵਾ, ਸੇਵਾ ਕਰਨ ਦਾ ਮੌਕਾ ਦਿਓ। ਤੁਸੀਂ ਮੈਨੂੰ ਦੱਸੋ, ਸੇਵਾ ਦੀ ਪੈਨਸ਼ਨ ਹੁੰਦੀ ਹੈ? ਆ ਪਿੰਗਲਵਾੜੇ ਵਾਲੇ ਬੱਚੇ ਆ ਜਿਹੜੇ ਸੇਵਾ ਕਰਦੇ ਨੇ, ਇਹ ਕੋਈ ਪੈਨਸ਼ਨ ਲੈਂਦੇ ਆਪਾਂ ਤੋਂ? ਹਾਂ, ਕੋਈ ਦਾਨ ਕਰ ਦਿੰਦਾ, ਕੋਈ ਆਪਣੇ ਦਸਵੰਧ ਕੱਢ ਲੈਂਦਾ, ਉਹ ਅਲੱਗ ਗੱਲ, ਉਹ ਤਾਂ ਪੱਕਾ ਐ ਲੈਂਦੇ ਸੀਗੇ। ਅੱਛਾ, ਨਾਲ ਕੱਲਾ ਇਹ ਵੀ ਨਹੀਂ, ਇਲਾਜ ਵੀ ਫ੍ਰੀ ਸਰ, ਕੱਲਾ ਇਹ ਵੀ ਨਹੀਂ, ਗੱਡੀਆਂ ਤੇਲ ਵੀ, ਕੱਲਾ ਇਹ ਵੀ ਨਹੀਂ, ਦਿੱਲੀ ਪੰਜਾਬ ਜਿੱਥੇ ਵੀ ਜਾਣਾ, ਚੰਡੀਗੜ੍ਹ, ਰਹਿائش ਵੀ ਫ੍ਰੀ ਹੈ, ਕਮਰਾ ਕਮਰੇ ਦੇ ਪੈਸੇ ਵੀ। ਬੜਾ ਯਾਰ ਪੰਗਾ ਪਾ ਲਿਆ ਜਿਤਾ ਕੇ ਇਹਨਾਂ ਨੂੰ, ਇਹ ਤਾਂ ਸਫੈਦ ਹਾਥੀ ਖੜੇ ਕਰ ਲਏ ਅਸੀਂ। ਸਭ ਤੋਂ ਪਹਿਲਾਂ ਤਾਂ ਉਹ ਕੀਤਾ ਜੀ। ਫਿਰ ਉਹ ਤੋਂ ਬਾਅਦ ਕਾਗਜ਼ ਕਢਾਏ, ਆ ਟੋਲ ਪਲਾਜ਼ੇ ਜਿਹੜੇ ਨੇ, ਇਹ ਦੱਸਿਓ ਕਰ ਕਿੰਨਾ ਕਿੰਨਾ ਚਿਰ ਹੋ ਗਿਆ? ਕੋਈ ਡੇਢ ਸਾਲ ਤਾਂ ਹਾਂ ਚੱਲ ਗਿਆ ਜੀ, ਕਿਸੇ ਨੂੰ ਮਿਆਦ ਖਤਮ ਹੋਈ ਨੂੰ ਦੋ ਦੋ ਸਾਲ ਹੋ ਗਏ। ਇਹ ਕਿਉਂ ਚੱਲੀ ਜਾਂਦੇ ਨੇ? ਬਸ ਜੀ ਕਿਸੇ ਨੇ ਪੁੱਛਿਆ ਨਹੀਂ, ਮੰਤਰੀ ਸਾਹਿਬ ਤੁਹਾਡਾ ਪਤਾ ਹੀ ਹੈ ਜੀ, ਉਧਰ ਗਿੱਟਮਿੱਟ ਹੈਗੀ ਸੀ ਜੀ। ਸਤਾਰਾਂ ਟੋਲ ਪਲਾਜ਼ੇ ਬੰਦ ਕੀਤੇ ਆ, ਚੌਂਹਠ ਲੱਖ ਰੁਪਈਆ ਰੋਜ਼ ਬਚਦਾ ਜੀ ਇੱਕ ਦਿਨ ਚ ਪੰਜਾਬੀਆਂ ਦਾ। ਸਤਾਰਾਂ ਕੀਤੇ ਆ, ਦੋ ਤਿੰਨ ਹਜੇ ਆਉਣ ਵਾਲੇ ਨੇ ਬਸ। ਲੁੱਟੀ ਜਾਓ, ਕਿਹੜਾ ਆਪਾਂ ਪੁੱਛਦੇ ਹਾਂ ਆਪਾਂ ਕਿਸੇ ਨੂੰ ਬਾਈ ਕਿੰਨਾ ਚਿਰ ਚੱਲੂਗਾ, ਨਾਲੇ ਪੈਸੇ ਵਧਾਈ ਜਾਂਦੇ ਆ, ਨਾਲੇ ਦਿਨ ਵਧਾਈ ਜਾਂਦੇ ਆ, ਕੋਈ ਪਤਾ ਹੀ ਨਹੀਂ ਲੱਗਦਾ। ਫਿਰ ਅਫਸਰਾਂ ਨੂੰ ਬੁਲਾਇਆ, ਬਿਜਲੀ ਛੇ ਸੌ ਯੂਨਿਟ ਦੇਣੀ ਹੈ, ਦੋ ਮਹੀਨਿਆਂ ਦਾ ਬਾਅਦ ਬਿੱਲ ਆਉਂਦਾ ਤਿੰਨ ਤਿੰਨ ਸੌ ਪਰ ਮੰਥ, ਯਾਨੀ ਕਿ ਛੇ ਸੌ ਯੂਨਿਟ ਬਿਜਲੀ ਫ੍ਰੀ ਦੇਣੀ ਹੈ। ਔਰ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਉਹਦੇ ਕੋਲੇ ਪੀਲਾ ਕਾਰਡ ਚਾਹੀਦਾ ਹੈ, ਉਹਦੇ ਕੋਲੇ ਨੀਲਾ ਕਾਰਡ ਚਾਹੀਦਾ। ਜਿਹਨੇ ਛੇ ਸੌ ਤੋਂ ਘੱਟ ਰੱਖ ਲਿਆ ਮੀਟਰ ਆਪਦਾ, ਉਹਨੂੰ ਬਿਜਲੀ ਫ੍ਰੀ ਆਊਗੀ। ਇਸ ਵਕਤ ਸਤਾਸੀ ਤੋਂ ਅਠਾਸੀ ਪਰਸੈਂਟ ਪੰਜਾਬ ਨੂੰ ਬਿਜਲੀ ਫ੍ਰੀ ਮਿਲਦੀ ਹੈ ਜੀ। ਫੇਰ ਅਗਲੇ ਦਿਨ ਕੀਤਾ ਵੀ ਆਹ ਖੇਤਾਂ ਵਾਲੀ ਕੱਢੋ ਕਰਾਂ, ਖੇਤਾਂ ਵਾਲੀ ਬਿਜਲੀ। ਪਹਿਲੀ ਗੱਲ ਤਾਂ ਦੁਨੀਆ ਭਰ ਦੇ ਦਫ਼ਤਰ, ਅਮਰੀਕਾ ਚੱਲ ਜਾਓ, ਕੈਨੇਡਾ ਚੱਲ ਜਾਓ, New Zealand, Holland, Belgium, France, Germany, Italy, ਜਿੱਥੇ ਮਰਜ਼ੀ ਚੱਲ ਜਾਓ ਦੁਨੀਆ 'ਚ, ਦਫ਼ਤਰ ਨੌ ਤੋਂ ਪੰਜ ਲੱਗਦੀ ਹੈ ਜੀ। ਆ ਕਿਸਾਨਾਂ ਵਾਲਾ ਦਫ਼ਤਰ ਪਤਾ ਨਹੀਂ ਰਾਤ ਨੂੰ ਡੇਢ ਵਜੇ ਆਊ ਕਹਿੰਦੇ ਲਾਈਟ, ਉੱਥੇ ਸੱਪਾਂ ਦੀਆਂ ਸਿਰੀਆਂ ਮਿੱਧੀ ਜਾਂਦੇ, ਦੋ ਘੰਟੇ ਪਹਿਲਾਂ ਜਾ ਕੇ ਬਹਿ ਜਾਂਦੇ, ਮੱਛਰ ਖਾ ਜਾਂਦਾ। ਫਿਰ ਇਹ ਨਹੀਂ ਪੱਕਾ ਪਤਾ ਪੂਰੀ ਆਊਗੀ ਜਾਂ ਨਾ। ਮੈਂ ਕਿਹਾ ਵੀ ਦਿਨੇ ਬਿਜਲੀ ਦੇਣੀ ਹੈ ਨੌ ਤੋਂ ਪੰਜ, ਔਰ ਜੇ ਨੌ ਤੋਂ ਛੇ ਹੋਣੀ ਹੈ, ਨੌ ਤੋਂ ਛੇ ਵੀ ਦੇ ਦਿਓ, ਦਸ ਘੰਟੇ, ਗਿਆਰਾਂ ਘੰਟੇ ਦੇ ਦਿਓ, ਕਿਉਂਕਿ ਮੈਨੂੰ ਪਤਾ ਮੈਂ ਖੇਤੀ ਕਰਦਾ ਆਇਆ। ਕੋਈ ਕੋਈ ਜਿਹੜਾ ਜ਼ਿਮੀਂਦਾਰ ਇੰਨਾ ਕਮਲਾ ਨਹੀਂ ਹੈਗਾ ਕਿ ਜੇ ਬਿਜਲੀ ਹੈਗੀ ਹੈ ਤੇ ਮੋਟਰ ਚਲਾਈ ਰੱਖੂਗਾ, ਆਪਣੀਆਂ ਵੱਟਾਂ ਤੋੜ ਲੂਗਾ। ਉਹ ਇੱਕ ਵਾਰੀ ਭਰ ਲੂਗਾ ਗਿਆਰਾਂ ਘੰਟਿਆਂ 'ਚ, ਉਹ ਤੋਂ ਬਾਅਦ ਦੋ ਦਿਨ ਤਾਂ ਚਲਾਉਂਦਾ ਹੀ ਨਹੀਂ ਉਹ, ਕਿਉਂਕਿ ਇੱਕ ਵਾਰੀ ਭਰ ਗਈ, ਤੀਜੇ ਦਿਨ ਚਲਾਊਗਾ। ਤੇ ਜੇ ਆਪਾਂ ਹਫ਼ਤੇ 'ਚ ਚਾਰ ਵਾਰੀ ਬਿਜਲੀ ਦਿੱਤੀ, ਚੁਤਾਲੀ ਘੰਟੇ ਨੇ, ਗਿਆਰਾਂ ਗਿਆਰਾਂ ਘੰਟੇ, ਤੇ ਜੇ ਅੱਠ ਅੱਠ ਘੰਟੇ ਟੁੱਟਵੀਂ ਦਿੱਤੀ ਤਾਂ ਛਪੰਜਾ ਘੰਟੇ ਨੇ, ਤੇ ਨਾਲੇ ਤਾਂ ਬਾਰਾਂ ਘੰਟੇ ਬਚਦੇ ਨੇ, ਤੇ ਨਾਲੇ ਉਹ ਬਿਜਲੀ ਬਚਦੀ ਹੈ, ਥੱਲੋਂ ਪਾਣੀ ਘੱਟ ਕੱਢਦਾ ਉਹ, ਉਸ ਹਿਸਾਬ ਨਾਲ ਹੀ। ਨਹੀਂ ਤਾਂ ਰੋਜ਼ ਉਸੇ ਕਿਆਰੇ 'ਚ ਦੁਬਾਰੇ ਲਾਉਣਾ ਪੈਂਦਾ ਜਦੋਂ ਅੱਧਾ ਕਿਆਰਾ ਰਹਿ ਗਿਆ ਜੀ। ਦਿਨੇ ਬਿਜਲੀ ਕੀਤੀ ਜੀ, ਆਉਂਦੀ ਹੈ ਨਾ ਦਿਨੇ ਬਿਜਲੀ। ਫੇਰ ਮੈਂ ਕਿਹਾ ਜੀ ਬਾਕੀ ਬਾਕੀ ਪੰਜਾਬ ਦੀਆਂ ਕੱਸੀਆਂ ਬਾਅਦ ਚ ਲੱਭਾਂਗੇ, ਪਹਿਲਾਂ ਸਾਡੇ ਪਿੰਡ ਵਾਲੀ ਲੱਭ ਕੇ ਦਿਖਾਓ ਜੀ ਚ ਮੈਂ ਨਹਾਉਂਦਾ ਹੁੰਦਾ ਸੀ। ਜਦੋਂ ਮੱਝਾਂ ਮੁੱਝਾਂ ਲੈ ਕੇ ਜਾਂਦੇ ਚਾਰਨ, ਕੱਸੀਆਂ 'ਚ ਨਹਾਉਂਦੇ ਰਹੇ ਆ। ਮਾਵਾਂ ਸਾਡੀਆਂ ਥਾਪੀਆਂ ਨਾਲ ਉੱਥੇ ਕੱਪੜੇ ਧੋਂਦੀਆਂ ਹੁੰਦੀਆਂ ਸੀ। ਉਹ ਕੱਸੀਆਂ ਕਿੱਥੇ ਨੇ? ਲੱਭਣ ਦੱਬ ਲਈਆਂ ਜੀ ਕਹਿੰਦੇ ਲੋਕਾਂ ਨੇ। ਮੈਂ ਕਿਹਾ ਲੱਭੋ ਫਿਰ। ਲੱਭੀਆਂ ਸੱਤ ਸੌ ਕਿਲੋਮੀਟਰ ਕੱਸੀਆਂ ਤੇ ਨਵੇਂ ਖਾਲ ਪਾ ਕੇ ਨਹਿਰੀ ਪਾਣੀ ਆਪਾਂ ਪਿੰਡਾਂ ਤੱਕ ਪਹੁੰਚਾਤਾ ਜੀ। ਜਿਸ ਵੇਲੇ ਸਰਕਾਰ ਸੰਭਾਲੀ ਸੀ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ, ਇੱਕੀ ਪਰਸੈਂਟ ਪਾਣੀ ਪੰਜਾਬ ਦੀਆਂ ਨਹਿਰਾਂ ਦਾ ਖੇਤਾਂ ਤੱਕ ਪਹੁੰਚਦਾ ਸੀ। ਅੱਜ ਤਿੰਨ ਸਾਲਾਂ 'ਚ, ਸਾਢੇ ਤਿੰਨ ਸਾਲਾਂ 'ਚ ਇਸ ਵਕਤ ਅਸੀਂ ਸੱਤਰ ਪਰਸੈਂਟ ਦੇ ਨੇੜੇ ਲੱਗ ਗਏ ਜੀ। ਸੱਤਰ ਪਰਸੈਂਟ ਪਾਣੀ ਸਾਡਾ ਨਹਿਰਾਂ ਦਾ ਜਾਂਦਾ ਜੀ। ਉਹਦੇ ਨਾਲ ਕੀ ਹੋਊਗਾ ਜੀ? ਉਹਦੇ ਨਾਲ ਬਿਜਲੀ ਘੱਟ ਫੁਕੂਗੀ, ਥੱਲੋਂ ਘੱਟ ਪਾਣੀ ਨਿਕਲੂਗਾ, ਜਿਹੜਾ ਥੱਲੇ ਪਾਣੀ ਖਤਮ ਹੋਈ ਜਾਂਦਾ ਹੈ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਹੜੇ ਗੁਰੂ ਸਾਹਿਬ ਬਚਨ ਕਰ ਗਏ, ਉਹਨਾਂ ਬਚਨਾਂ ਤੇ ਵੀ ਪੂਰੇ ਉਤਰ ਜਾਂਗੇ, ਥੋੜੇ ਬਹੁਤ ਪਾਣੀ ਤਾਂ ਆ ਜਾਊਗਾ ਜੀ। ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਕੁਝ ਛੱਡ ਕੇ ਜਾਣਾ ਹੈ ਕਿ ਨਹੀਂ? ਫਿਰ ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਮੈਂ ਡਾਟਾ ਕਢਾਇਆ ਪਾਰਲੀਮੈਂਟ ਚੋਂ, ਐਕਸੀਡੈਂਟਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਰੇਕ ਸੂਬੇ 'ਚ ਕਿੰਨੀਆਂ ਮੌਤਾਂ ਹੁੰਦੀਆਂ ਨੇ। ਹਰ ਜਾਣ ਕੇ ਹੈਰਾਨੀ ਹੋਊ, ਅਠਾਰਾਂ ਦੀ ਗੱਲ ਹੈ, ਪੰਜਾਬ ਨੰਬਰ ਇੱਕ ਤੇ ਸੀ, ਚੌਦਾਂ ਮੌਤਾਂ ਰੋਜ਼ ਦੇ, ਹਰ ਰੋਜ਼ ਚੌਦਾਂ ਮੌਤਾਂ ਔਨ the spot, ਮੌਕੇ ਤੇ। ਅਠਾਰਾਂ ਦੀ ਗੱਲ ਕਰਦਾ ਮੈਂ, ਹੁਣ ਤਾਂ ਸੋਲਾਂ ਸਤਾਰਾਂ ਦੇ ਜਾ ਵੜੀ ਹੋਣੀ ਗੱਲ, ਚਲੋ ਚੌਦਾਂ ਦੇ ਹਿਸਾਬ ਨਾਲ ਲਾ ਲਓ। ਚੌਦਾਂ ਨੂੰ ਕਰੋ ਮਹੀਨੇ ਨਾਲ ਗੁਣਾ, ਚਾਰ ਸੌ ਵੀਹ ਬਾਈ, ਚਾਰ ਸੌ ਵੀਹ ਬਾਈ ਨੂੰ ਕਰੋ ਬਾਰਾਂ ਨਾਲ, ਬਵੰਜਾ ਤਰਵੰਜਾ ਸੌ ਬੰਦਾ ਸੜਕ ਤੇ ਮਰ ਜਾਂਦਾ ਸੀ। ਜਿਹੜੇ ਬਾਂਹ 'ਚ ਜ਼ਖਮੀ, ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਮਰ ਗਏ, ਹੋਰ ਪੰਜ ਛੇ ਹਜ਼ਾਰ ਤੇ ਛੇ ਹਜ਼ਾਰ ਤੇ ਪਹੁੰਚ ਜਾਂਦਾ ਸੀ। ਮੈਂ ਕਿਹਾ ਵੀ ਇੱਕ ਪੁਲਿਸ ਬਣਾਉਂਦੇ ਆ, ਉਹਨੂੰ ਗੱਡੀਆਂ ਲੈ ਕੇ ਦਿੰਨੇ ਆ, ਕਿਉਂਕਿ ਮੌਕੇ ਤੇ ਕੋਈ ਪਹੁੰਚਦਾ ਨਹੀਂ, ਟਰੱਕ ਖੜਾ ਹੈ, ਖਰਾਬ ਹੋਇਆ ਟਰੱਕ ਹੈਗਾ ਜੈਪੁਰ ਦਾ, ਉਹ ਜੈਪੁਰ ਤੋਂ ਆਊਗਾ ਮਾਲਕ, ਫਿਰ ਕਿਤੇ ਠੀਕ ਕਰਾਉਣਗੇ, ਫਿਰ ਟਰੱਕ ਨੂੰ ਕਿਤੇ ਲੈ ਕੇ ਜਾਣਗੇ। ਪਹਿਲਾਂ ਹੀ ਆਪਾਂ ਉਹ ਟਰੱਕ ਨੂੰ ਚੱਕ ਕੇ ਸਾਈਡ ਤੇ ਕਰ ਦੋ, ਬਾਕੀ ਲੰਘੀ ਜਾਣ, ਨਹੀਂ ਤਾਂ ਕੀ ਇਹ ਟਰੱਕ ਦੇ ਥੱਲੇ ਕਾਰ ਵੜ ਗਈ, ਸਾਰਾ ਟੱਬਰ ਖਤਮ। ਆਪਾਂ ਬਥੇਰੀਆਂ ਖਬਰਾਂ ਸੁਣਦੇ ਰਹੇ ਹਾਂ ਇੱਦਾਂ। ਐਸ ਐਸ ਐਫ ਬਣਾਈ, ਸੜਕ ਸੁਰੱਖਿਆ ਫੋਰਸ। ਸੜਕ ਸੁਰੱਖਿਆ ਫੋਰਸ ਦੇ ਵਿੱਚ ਟ੍ਰੇਨਿੰਗ ਦਿੱਤੀ ਪੰਜ ਹਜ਼ਾਰ ਤੋਂ ਵੱਧ ਮੁੰਡੇ ਕੁੜੀਆਂ ਨੂੰ। ਤੇ ਅੱਜ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਚੱਲੀ ਹੈ ਕਿ ਐਸ ਐਸ ਐਫ ਕਰਕੇ ਪੰਜਾਬ ਦੇ ਵਿੱਚ ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ ਜੀ, ਅੜਤਾਲੀ ਪਰਸੈਂਟ। ਅਣਹੋਈਆਂ ਮੌਤਾਂ ਹੀ ਨੇ ਸੜਕ ਤੇ, ਤਾਂ ਕੀ ਸੜਕ ਐਕਸੀਡੈਂਟ ਕਿਹੜਾ ਦੇਖਦਾ ਵੀ ਕੌਣ ਬੰਦਾ ਉਹ। ਹਾਂ, ਇੱਕ ਹੋਰ ਅੰਕੜਾ, ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ, ਪਰ ਜ਼ਖਮੀਆਂ ਦੀ ਗਿਣਤੀ ਤਿੰਨ ਤੋਂ ਚਾਰ ਗੁਣਾ ਵੱਧ ਗਈ। ਹੁਣ ਤੁਸੀਂ ਕਹੋਗੇ ਵੀ ਇਹ ਕੀ ਹੋ ਗਿਆ? ਅਸਲ 'ਚ ਜਿਹੜੇ ਪਹਿਲਾਂ ਮਰ ਜਾਂਦੇ ਸੀ ਉਹਨਾਂ ਦੀ ਗਿਣਤੀ ਹੁਣ ਜ਼ਖਮੀਆਂ 'ਚ ਹੋਣ ਲੱਗੀ। ਹੁਣ ਤਾਂ ਥੋੜ੍ਹੀ ਜਿਹੀ ਖਰੋਚ ਵੀ ਆ ਜੇ ਉਹਨੂੰ ਜ਼ਖਮੀ 'ਚ ਲਿਖ ਲੈਂਦੇ, ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀ ਕੀ ਹੋ ਗਿਆ। ਕੱਲਾ ਇਹ ਨਹੀਂ ਕਿ ਜਾਨ ਬਚ ਗਈ, ਕਰੋੜਾਂ ਰੁਪਈਆ, ਸੋਨੇ ਦੇ ਗਹਿਣੇ, ਹੋਰ ਕੀਮਤੀ ਸਮਾਨ, ਉਹ ਵੀ ਉਹਨਾਂ ਨੂੰ ਵਾਪਸ ਘਰੇ ਮੋੜ ਕੇ ਆਏ ਆ ਜੀ। ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜੇ ਉਦੋਂ ਥੋੜ੍ਹੀ ਦੇਖਦਾ ਬੰਦਾ ਕੋਈ ਮੇਰਾ ਪਰਸ ਕਿੱਥੇ, ਮੇਰਾ ਬਟੂਆ ਕਿੱਥੇ। ਕੋਈ ਵਿਆਹ ਤੋਂ ਆਈ ਹੈ ਪਰ ਫੈਮਿਲੀ ਤੇ ਉਹ 'ਚ ਸੋਨੇ ਦੇ ਗਹਿਣੇ ਨੇ, ਉਹ ਤਾਂ ਜਾਨ ਬਚਾਉਣ ਦੀ ਪਈ ਹੁੰਦੀ ਉਦੋਂ ਤਾਂ, ਉਹ ਵੀ ਘਰੇ ਵਾਪਸ ਕਰਕੇ ਆਏ ਜੀ ਉਹਨਾਂ ਨੂੰ। ਇਹ ਪੰਜਾਬ ਸਿਰਫ ਇੱਕੋ ਇੱਕ ਇਹੋ ਜਿਹਾ ਸੂਬਾ ਹੈ ਜਿੱਥੇ ਐਸ ਐਸ ਐਫ ਹੈ। ਹੁਣ ਮੈਥੋਂ ਦੋ ਤਿੰਨ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਇਸ ਗੱਲ ਦੀ ਟ੍ਰੇਨਿੰਗ ਮੰਗ ਰਹੇ ਨੇ ਕਿ ਤੁਸੀਂ ਕਿਵੇਂ ਕੀਤਾ ਤੇ ਸਾਨੂੰ ਦੱਸ ਦਿਓ। ਮੈਂ ਕਿਹਾ ਦੱਸ ਦਾਂਗੇ, ਕੋਈ ਗੱਲ ਨਹੀਂ, ਅਸੀਂ ਤਾਂ ਪੰਜਾਬ ਵਾਲੇ ਤਾਂ ਪਹਿਲੇ ਦਿਨੋਂ ਦੱਸਣ ਤੇ ਹੀ ਹਾਂ। ਅਸੀਂ ਤਾਂ ਅਸੀਂ ਤਾਂ ਸਾਡੀ ਤਾਂ ਬਾਣੀ ਵੀ ਹਮੇਸ਼ਾ ਮਾਰਗਦਰਸ਼ਕ ਹੀ ਕਰਦੀ ਹੈ। ਦੱਸ ਦਾਂਗੇ ਜੀ, ਤੁਸੀਂ ਸਾਨੂੰ ਟ੍ਰੇਨਿੰਗ ਸਾਤੋਂ ਲੈ ਲਓ, ਅਸੀਂ ਟ੍ਰੇਨਿੰਗ ਦੇ ਦਾਂਗੇ। ਸੋ ਬੰਦੇ ਦੀ ਨੀਅਤ ਚਾਹੀਦੀ ਹੈ। ਮੇਰੇ ਕੋਲ ਕੁੜੀਆਂ ਆਈਆਂ, ਯੰਗ ਕੁੜੀਆਂ ਆਈਆਂ, ਉਹ ਕਹਿੰਦੀਆਂ ਜੀ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਹਾਂ, ਅੱਗ ਬੁਝਾਊ ਜਿਹੜਾ ਡਿਪਾਰਟਮੈਂਟ ਹੈ। ਕਹਿੰਦੀਆਂ ਜੀ ਅਸੀਂ ਲਿਖਤੀ ਟੈਸਟ ਪਾਸ ਕਰ ਲੈਂਦੇ ਹਾਂ, ਪਰ ਸਾਥੋਂ ਦੂਜਾ ਟੈਸਟ ਨਹੀਂ ਪਾਸ ਹੁੰਦਾ ਜਿਹੜਾ ਫਿਜ਼ੀਕਲ ਹੈ। ਮੈਂ ਕਿਹਾ ਵੀ ਕਿਉਂ ਨਹੀਂ ਹੁੰਦਾ? ਰੋਣ ਲੱਗ ਗਈਆਂ। ਕੀ ਗੱਲ ਹੋ ਗਈ ਦੱਸੋ? ਕਹਿੰਦੀਆਂ ਜੀ ਪਤਾ ਨਹੀਂ ਕਿਵੇਂ ਰੂਲ ਬਣਾਏ ਹੋਏ ਨੇ, ਸੱਠ ਕਿਲੋ ਦੀ ਬੋਰੀ ਚੱਕ ਕੇ ਇੱਕ ਕਿਲੋਮੀਟਰ ਤੱਕ ਮੁੰਡੇ ਨੇ ਵੀ ਭੱਜਣਾ, ਸੱਠ ਕਿਲੋ ਦੀ ਬੋਰੀ ਚੱਕ ਕੇ ਕੁੜੀ ਨੇ ਵੀ ਭੱਜਣਾ।
ਓਨੇ ਚਿਰ 'ਚ ਹੀ ਪੌੜੀਆਂ ਅਸੀਂ ਚੜ੍ਹਨੀਆਂ ਨੇ, ਓਨੇ ਚਿਰ 'ਚ ਹੀ ਪੌੜੀਆਂ ਉਹਨਾਂ ਨੇ ਚੜ੍ਹਨੀਆਂ ਨੇ। ਵੀ ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ? ਸਾਰੀ ਦੁਨੀਆ ਦੇ ਵਿੱਚ ਜੇ ਗਰਾਊਂਡ ਦੇ ਵਿੱਚ ਵੀ ਜਿਹੜੇ ਸਪੋਰਟਸ ਦੇ ਵਿੱਚ ਜਿਹੜੇ ਨੇ ਰਿਕਾਰਡ ਨੇ, ਮੁੰਡਿਆਂ ਦੇ ਸੌ ਮੀਟਰ ਦੇ ਹੋਰ ਨੇ, ਕੁੜੀਆਂ ਦੇ ਹੋਰ ਨੇ। ਮੈਂ ਅਫਸਰ ਬੁਲਾਏ, ਕਹਿੰਦੇ ਹਾਂਜੀ। ਮੈਂ ਕਿਹਾ ਵੀ ਇਹ ਕੀ ਰੂਲ ਨੇ? ਬੌਸ ਜੀ ਕਹਿੰਦਾ ਕਿਸੇ ਨੇ ਦੇਖੇ ਹੀ ਨਹੀਂ ਜੀ। ਮੈਂ ਕਹਿੰਦਾ ਠੀਕ ਕਰੋ। ਚਾਲੀ ਕਿਲੋ ਉਹਦਾ ਭਾਰ ਕੀਤਾ, ਪਲੱਸ ਉਹਨਾਂ ਵਾਸਤੇ ਰੂਲ ਜਿਹੜੇ ਉਹ ਜਿਹੜੇ ਸੌਖੇ ਕੀਤੇ। ਪੰਜਾਬ ਪਹਿਲੀ ਸਟੇਟ ਹੋਊਗੀ ਜੀ ਜਿਹਦੇ ਵਿੱਚ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਹੋਣਗੀਆਂ। ਜੇ ਕੁਝ ਕਰਨਾ ਹੋਵੇ ਤਾਂ ਇਹ ਹੋ ਜਾਂਦਾ ਹੁੰਦਾ, ਜੇ ਕੁਝ ਨੀਅਤ ਹੋਵੇ ਤਾਂ ਇਹ ਹੋ ਜਾਂਦਾ ਹੁੰਦਾ। ਇਹ ਤਾਂ ਮੈਂ ਇੰਨੇ ਕੁ ਗਿਣਾਏ ਨੇ ਅਜੇ। ਹੋਰ ਦੇਖੋ, ਇਦੋਂ ਪਹਿਲਾਂ ਬੜੀਆਂ ਪੰਥ ਦੇ ਨਾਂ ਤੇ ਵੋਟਾਂ ਲਈਆਂ ਉਹਨਾਂ ਨੇ ਜੀ, ਬੜਾ ਧਰਮ ਦੇ ਨਾਂ ਤੇ ਉਹਨਾਂ ਨੇ ਸਾਨੂੰ ਲੜਾਇਆ ਵੀ, ਭੜਕਾਇਆ ਵੀ, ਵੋਟਾਂ ਲਈਆਂ। ਤੇ ਮੇਰੇ ਕੋਲੇ ਇੱਕ ਮੰਗ ਇਹੋ ਜਿਹੀ ਆਈ, ਮੈਨੂੰ ਇੰਨੀ ਮਤਲਬ ਮੈਂ ਕੀ ਕਵਾਂ ਕਿ ਮੈਨੂੰ ਇੰਨਾ ਦੁੱਖ ਹੋਇਆ ਕਿ ਯਾਰ ਹਜੇ ਤੱਕ ਆ ਵੀ ਨਹੀਂ ਕਰ ਸਕੇ। ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਸਵਾਰੀ ਜਦੋਂ ਆਪਾਂ ਲੈ ਕੇ ਜਾਂਦੇ ਹਾਂ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ, ਘਰੇ ਲੈ ਕੇ ਜਾਂਦੇ ਹਾਂ, ਜਿਹੜੀ ਪਾਲਕੀ ਵਾਲੀ ਗੱਡੀ ਹੈ ਉਹ ਤੇ ਟੈਕਸ ਲੱਗਦਾ ਸੀ ਉਹ ਗੱਡੀ ਤੇ। ਉਹ ਕਹਿੰਦੇ ਪਾਲਕੀ ਵਾਲੀ ਗੱਡੀ ਤੇ ਟੈਕਸ ਮਾਫ ਕਰ। ਮੈਂ ਅਫਸਰਾਂ ਨੂੰ ਬੁਲਾਇਆ, ਕਹਿੰਦੇ ਹਾਂਜੀ ਕਰ ਤਾਂ ਸਕਦੇ ਹਾਂ, ਬਸ ਇਹ ਹੈ ਜੀ ਕਮਰਸ਼ੀਅਲੀ ਨਾ ਯੂਜ਼ ਕਰਨ, ਬਾਅਦ ਚ ਇਹਨੂੰ ਵਪਾਰਕ ਤੌਰ ਤੇ ਇਸਤੇਮਾਲ ਨਾ ਕਰਨ। ਉਹ ਮੈਂ ਕਿਹਾ ਤੁਹਾਨੂੰ ਪਤਾ ਹੀ ਨਹੀਂ ਯਾਰ, ਜਿਹੜੀ ਗੱਡੀ 'ਚ ਗੁਰੂ ਸਾਹਿਬ ਦੇ ਚਰਨ ਪੈ ਜਾਣ ਉਹਦੇ 'ਚ ਤਾਂ ਅਸੀਂ ਜੁੱਤੀ ਲਾਹ ਕੇ ਚੜ੍ਹਦੇ ਹਾਂ ਯਾਰ, ਹੁਣ ਤਾਂ ਅਸੀਂ ਰੋਜ਼ ਧੋਨੇ ਆ, ਉਹ ਉਹ 'ਚ ਅਸੀਂ ਕਿਹੜੀਆਂ ਬੋਰੀਆਂ ਲੱਦ ਲਾਂਗੇ ਯਾਰ। ਕੱਲਾ ਇਹ ਨਹੀਂ, ਜਿੰਨੇ ਵੀ ਧਾਰਮਿਕ ਗ੍ਰੰਥ ਨੇ, ਜੇ ਕੋਈ ਗੱਡੀ ਉਹਨੂੰ ਲੈ ਕੇ ਜਾਂਦੀ ਹੈ, ਪਾਲਕੀ ਵਾਲੀ ਗੱਡੀ ਆਪਾਂ ਜ਼ਿਆਦਾ ਲੈ ਕੇ ਜਾਂਦੇ, ਉਹਦੇ ਸਾਰੇ ਜਿਹੜੇ ਟੈਕਸ ਨੇ ਉਹ ਮਾਫ ਕਰਤੇ। ਕਿੰਨੇ ਕਿੰਨੇ ਸੀ ਟੈਕਸ? ਗਿਆਰਾਂ ਲੱਖ ਰੁਪਈਏ। ਗਿਆਰਾਂ ਲੱਖ ਰੁਪਈਆ ਕੀ ਹੈ ਦੱਸੋ ਜੀ? ਆਹ ਕੰਮ ਨਹੀਂ ਹੋਇਆ ਜੀ ਇਹਨਾਂ ਤੋਂ। ਚੌਵੀ ਘੰਟੇ ਕੀ ਕਰੀ ਗਏ ਨੇ? ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਏਦੂ ਗਾਹਾਂ ਅੱਗੇ ਵਧੇ ਹੀ ਨਹੀਂ, ਬਸ ਇਹਨਾਂ ਕੰਮਾਂ ਤੇ ਹੀ ਰਹੇ ਬਸ। ਵੀ ਜਿਹੜੇ ਕੰਮ ਕਰਨ ਵਾਲੇ ਕਰ ਲੈਂਦੇ ਥੋੜੇ ਬਹੁਤ। ਫਿਰ ਵਪਾਰੀਆਂ ਕੋਲੇ ਗਏ, ਆਪ ਗਏ ਵੱਡੇ ਵੱਡੇ ਵਪਾਰੀਆਂ ਕੋਲੇ, ਜਿਹੜੇ ਰੁੱਸ ਕੇ ਚਲੇ ਗਏ ਸੀ ਆਪਣੇ ਤੋਂ। ਮੰਡੀ ਗੋਬਿੰਦਗੜ੍ਹ ਖਾਲੀ ਹੋ ਗਈ ਸੀ, ਲੁਧਿਆਣਾ ਖਾਲੀ ਹੋ ਗਿਆ, ਬਟਾਲਾ, ਧਾਰੀਵਾਲ, ਗਰਾਇਆਂ ਟੋਕੇ ਵਾਲੀਆਂ ਮਸ਼ੀਨਾਂ ਵਾਸਤੇ ਮਸ਼ਹੂਰ ਹੁੰਦਾ ਸੀ, ਫਗਵਾੜਾ, ਪਤਾ ਨਹੀਂ ਕਿੱਧਰ ਚਲੇ ਗਏ, ਕਿਉਂਕਿ ਉਹਨਾਂ ਤੋਂ ਪੈਸੇ ਮੰਗਦੇ ਸੀ, ਹਿੱਸੇ ਮੰਗਦੇ ਸੀ। ਅਸੀਂ ਉਹਨਾਂ ਨਾਲ ਗੱਲ ਕੀਤੀ, ਨਾਲੇ ਨਵਿਆਂ ਨਾਲ ਗੱਲ ਕੀਤੀ ਵੀ ਆਓ ਯਾਰ, ਆਪਾਂ ਠੀਕ ਕਰ ਲਈਏ ਪੰਜਾਬ ਨੂੰ। ਆ ਗਏ ਵੱਡੇ ਵੱਡੇ, ਟਾਟਾ ਇੰਡਸਟਰੀ ਆ ਰਹੀ ਹੈ, ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ, ਲੁਧਿਆਣੇ ਲਾ ਰਹੇ ਨੇ ਜੀ, ਲੱਖਾਂ ਲੋਕਾਂ ਨੂੰ ਕੰਮ ਮਿਲੂਗਾ ਜੀ। ਗ੍ਰਾਸਿਮ ਪੇਂਟਸ, ਸਨਾਤਨ ਟੈਕਸਟਾਈਲ, ਦੋ ਜਰਮਨੀ ਦੀਆਂ ਕੰਪਨੀਆਂ ਆਈਆਂ ਨੇ, ਬਰਵੀਓ ਤੇ ਫਰੈਡਨਬਰਗ। ਫਰੈਡਨਬਰਗ B M W ਦੇ ਸੈਂਸਰ ਬਣਾਉਂਦੀ ਹੈ, ਮੋਰਿੰਡੇ ਕੋਲੇ ਹੈ। ਬਰਵੀਓ ਲਹਿਰੇ ਗਾਗੇ ਕੋਲੇ ਹੈ। ਆਲੇ ਦੁਆਲੇ ਦੇ ਤੀਹ ਚਾਲੀ ਹਜ਼ਾਰ ਪਿੰਡਾਂ ਦੀ ਜਿਹੜੀ ਹੈ ਪਰਾਲੀ ਨਹੀਂ ਫੂਕਣ ਦਿੰਦੇ, ਉਹ ਗੈਸ ਬਣਾਉਂਦੇ ਉਹਦੇ ਨਾਲ। ਇੰਡੀਅਨ ਆਇਲ ਨਾਲ ਉਹਨਾਂ ਦਾ ਸਮਝੌਤਾ ਕਰਾਇਆ ਹੋਇਆ।